ਇੱਕ ਦਿਨ ਉਦਾਸ ਹੋ ਕੇ ਧਰੂ ਭਗਤ ਆਪਣੀ ਮਾਤਾ ਸੁਰੂਚੀ ਨੂੰ ਆਖਣ ਲੱਗਾ ਕਿ
ਮਾਂ, ਮਾਂ, ਮੈਂ ਕਿਹਦਾ ਪੁੱਤਰ ਆਂ? ਮੇਰਾ ਕੌਣ ਪਿਓ ਏ ਤੇ ਉਹ ਕਿੱਥੇ ਵੇ? ਮੈਨੂੰ ਦੱਸ ਖਾਂ। ਲੋਕੀ ਕਹਿੰਦੇ ਨੇ ਕਿ ਮੈਂ ਰਾਜੇ ਦਾ ਪੁੱਤਰ ਆਂ। ਮੈਂ ਕਿਹੜੇ ਰਾਜੇ ਦਾ ਪੁੱਤਰ ਆਂ? ਮੈਨੂੰ ਦੱਸ ਮਾਂ, ਤੇ ਉਹ ਆਪਣੇ ਨਾਲ ਕਿਉਂ ਨਹੀਂ ਰਹਿੰਦੇ? ਦੱਸੀਂ, ਦੱਸਿਓ। ਹਾਂ ਪੁੱਤਰ, ਤੂੰ ਰਾਜੇ ਦਾ ਹੀ ਪੁੱਤਰ ਐਂ। ਤੇਰੇ ਪਿਤਾ ਦਾ ਨਾਂ ਉਤਾਨਪਦ ਏ। ਜੇ ਤੂੰ ਚਾਹੇਂ ਤੇ ਉਹਨਾਂ ਨੂੰ ਮਿਲ ਸਕਣਾ ਐਂ। ਉਹ ਬਹੁਤ ਵੱਡੇ ਰਾਜੇ ਨੇ, ਉਹ ਮਹਿਲ 'ਚ ਰਹਿੰਦੇ ਨੇ। ਬਸ ਕਿਸੇ ਗੱਲ ਤੋਂ ਆਪਣੇ ਨਾਲ ਨਾਰਾਜ਼ ਨੇ, ਤਾਂ ਉਹ ਆਪਣੇ ਨਾਲ ਨਹੀਂ ਰਹਿੰਦੇ। ਜੇ ਤੂੰ ਚਾਹੇਂ ਤਾਂ ਮਿਲ ਸਕਣਾ ਐਂ।
ਆਪਣੀ ਮਾਤਾ ਤੋਂ ਇਹ ਸਭ ਕੁਝ ਸੁਣ ਕੇ ਉਹ ਆਪਣੇ ਪਿਤਾ ਨੂੰ ਜਾ ਕੇ ਮਹਿਲ ਵਿੱਚ ਮਿਲਿਆ। ਅੱਗੋਂ ਪਿਤਾ ਨੇ ਵੀ ਲਾਡ ਦੁਲਾਰ ਨਾਲ ਚੁੱਕ ਲਿਆ ਤੇ ਬਹੁਤ ਹੀ ਪਿਆਰ ਕਰਨ ਲੱਗਾ। ਇੰਨੇ ਨੂੰ ਧਰੂ ਦੀ ਮਤਰੇਈ ਮਾਂ ਸੁਰੂਚੀ ਆ ਗਈ। ਉਹਨੂੰ ਇਹ ਸਭ ਕੁਝ ਵੇਖ ਕੇ ਬਹੁਤ ਵੱਟ ਲੱਗਾ। ਉਹਨੇ ਇੱਕੋ ਦਮ ਧਰੂ ਨੂੰ ਥੱਲੇ ਧੂ ਮਾਰਿਆ ਤੇ ਆਖਣ ਲੱਗੀ ਕਿ
ਜੇ ਪਿਓ ਦੀ ਗੋਦੀ ਦਾ ਆਨੰਦ ਮਾਣਨਾ ਸੀ ਨਾ, ਤਾਂ ਮੇਰੇ ਕੁੱਖੋਂ ਜਨਮ ਲੈਂਦਾ, ਮੇਰੀ ਸੌਕਣ ਦੇ ਕੁੱਖੋਂ ਨਾ ਆਉਂਦਾ। ਤੇਰਾ ਇਹ ਕਸੂਰ ਏ, ਇੱਥੋਂ ਨਿਕਲ ਜਾ, ਮੁੜ ਕੇ ਇਹਦੇ ਕੋਲ ਨਾ ਆਈਂ। ਇੱਥੇ ਤੇਰਾ ਕੁਝ ਨਹੀਂ, ਤੂੰ ਇੱਕ ਦਾਸੀ ਦਾ ਪੁੱਤਰ ਏਂ, ਰਾਣੀ ਦਾ ਨਹੀਂ।
ਇਹ ਸਭ ਹੋਣ ਤੋਂ ਬਾਅਦ ਧਰੂ ਆਪਣੀ ਮਾਤਾ ਕੋਲ ਵਾਪਸ ਆ ਗਿਆ ਤੇ ਰੋਂਦਿਆਂ ਹੋਇਆਂ ਆਪਣੀ ਮਾਂ ਨੂੰ ਆਖਣ ਲੱਗਾ ਕਿ
ਮਾਂ, ਮਾਂ, ਮੈਨੂੰ ਇਹ ਦੱਸ, ਤੂੰ ਰਾਣੀ ਏਂ ਕਿ ਗੋਲੀ? ਆਪਾਂ ਕੱਲੇ ਕਿਉਂ ਰਹਿੰਦੇ ਆਂ? ਹੈਂ? ਕਹਿਣ ਨੂੰ ਤੂੰ ਰਾਣੀ ਏਂ, ਕਹਿਣ ਨੂੰ ਮੈਂ ਰਾਜੇ ਦਾ ਪੁੱਤਰ ਰਾਜਕੁਮਾਰ ਆਂ, ਪਰ ਮੈਂ ਅਨਾਥ ਆਂ ਮਾਂ। ਮੈਂ ਕਿਉਂ ਅਨਾਥ ਆਂ? ਮੈਂ ਪਿਤਾ ਤੋਂ ਅਨਾਥ ਆਂ। ਪੁੱਤਰ, ਇਸ ਸੰਸਾਰ ਵਿੱਚ ਵੱਡੇ ਰਾਜਿਆਂ ਤੋਂ ਵੀ ਵੱਡਾ ਰਾਜਾ ਪਰਮਾਤਮਾ ਹੈ, ਜੋ ਕਿਸੇ ਨਾਲ ਵੀ ਮਾੜਾ ਨਹੀਂ ਕਰਦਾ। ਤੂੰ ਉਹਦਾ ਹੋ ਜਾ, ਉਹ ਤੈਨੂੰ ਰਾਜ ਦੇਵੇਗਾ, ਉਹ ਤੈਨੂੰ ਭਾਗ ਲਾਏਗਾ। ਤੂੰ ਉਹਦਾ ਹੋ ਜਾ, ਉਹ ਤੇਰਾ ਹੋ ਜਾਏਗਾ। ਫੇਰ ਗੱਲ।
ਆਪਣੀ ਮਾਤਾ ਤੋਂ ਇਹ ਸਭ ਕੁਝ ਸੁਣ ਕੇ ਧਰੂ ਭਗਤ ਜੰਗਲ ਪਹੁੰਚ ਗਏ ਤੇ ਉੱਥੇ ਉਹਨਾਂ ਦਾ ਮੇਲ ਨਾਰਦ ਮੁਨੀ ਨਾਲ ਹੋਇਆ।
ਬੇਟਾ, ਤੂੰ ਕੌਣ ਏਂ ਤੇ ਇੱਥੇ ਕੀ ਕਰ ਰਿਹਾ ਏਂ? ਇੰਨਾ ਬਿਆਬਾਨ ਜੰਗਲ ਵਿੱਚ ਹਨੇਰੇ ਦਾ ਸਮਾਂ ਏ, ਤੈਨੂੰ ਕੋਈ ਨਾ ਕੋਈ ਜਾਨਵਰ ਖਾ ਜਾਏਗਾ। ਇੱਥੇ ਕੀ ਕਰਨ ਆਇਆ ਪੁੱਤ? ਇਹ ਬਹੁਤ ਭਿਆਨਕ ਥਾਂ ਏ। ਤੂੰ ਵਾਪਸ ਚਲਾ ਜਾ, ਤੂੰ ਆਪਣੇ ਘਰ ਚਲਾ ਜਾ, ਇੱਥੇ ਨਾ ਰਹਿ ਤੂੰ। ਮੈਂ ਨਾ ਇੱਥੇ ਰੱਬ ਨੂੰ ਮਿਲਣ ਆਇਆ ਵਾਂ। ਮੈਨੂੰ ਪਤਾ ਲੱਗਾ ਮੇਰੀ ਮਾਤਾ ਤੋਂ ਕਿ ਰੱਬ ਜੰਗਲਾਂ 'ਚ ਮਿਲਦੇ ਨੇ, ਨਾਮ ਜਪਣ ਨਾਲ, ਕੱਲਿਆਂ ਰਹਿਣ ਨਾਲ, ਬੰਦਗੀ ਕਰਨ ਨਾਲ। ਤਾਂ ਮੈਂ ਇੱਥੇ ਆਇਆ। ਮੈਂ ਰੱਬ ਜੀ ਨੂੰ ਮਿਲ ਕੇ ਹੀ ਜਾਣਾ ਹੈ। ਮੈਂ ਰਾਜਾ ਬਣਨਾ ਹੈ ਨਾ, ਆਪਣੇ ਪਿਤਾ ਤੋਂ ਵੀ ਵੱਡਾ ਰਾਜਾ।
ਇਸ ਤਰ੍ਹਾਂ ਭਗਤ ਧਰੂ ਜੀ ਉੱਥੇ ਹੀ ਰਹਿ ਕੇ ਬੰਦਗੀ ਕਰਨ ਲੱਗ ਗਏ। ਤੇ ਇਹ ਬੰਦਗੀ ਇੱਕ ਨਾ ਇੱਕ ਦਿਨ ਰੰਗ ਤੇ ਲਿਆਉਣੀ ਹੋਈ ਸੀ। ਤਾਂ ਪਰਮਾਤਮਾ ਜੀ ਆ ਹਾਜ਼ਰ ਹੋਏ ਤੇ ਭਗਤ ਜੀ ਨੇ ਜਦੋਂ ਰੱਬ ਦੇ ਦਰਸ਼ਨ ਕੀਤੇ ਤੇ ਉਹਨਾਂ ਨੂੰ ਯਕੀਨ ਨਾ ਆਇਆ ਕਿ ਵਾਕਈ ਰੱਬ ਨੇ। ਤਾਂ ਫਿਰ ਪ੍ਰਭੂ ਜੀ ਆਪ ਕਹਿਣ ਲੱਗੇ, ਪੁੱਤ ਧਰੂ, ਮੈਂ ਤੇਰੀ ਬੰਦਗੀ ਤੋਂ ਖੁਸ਼ ਹਾਂ। ਤੂੰ ਵਾਕਈ ਵੱਡਾ ਰਾਜਾ ਬਣੇਗਾ, ਬਹੁਤ ਵੱਡਾ ਰਾਜਾ ਬਣੇਗਾ। ਇੰਨਾ ਵੱਡਾ ਰਾਜਾ ਬਣੇਗਾ ਕਿ ਤੂੰ ਆਪਣੀ ਥਾਂ ਤੇ, ਆਪਣੀ ਗੱਦੀ ਤੇ ਅਡੋਲ ਰਹੇਗਾ। ਬਾਕੀ ਰਾਜਿਆਂ ਵਾਂਗ ਬਦਲਦਾ ਨਹੀਂ ਰਹੇਗਾ। ਤੂੰ ਸਦਾ ਰਹੇਗਾ, ਤੇਰਾ ਨਾਂ ਹਮੇਸ਼ਾ ਰਹੇਗਾ। ਇਸ ਤਰ੍ਹਾਂ ਧਰੂ ਭਗਤ ਜੀ ਨੂੰ ਬੰਦਗੀ ਕਰਨ ਨਾਲ ਹਮੇਸ਼ਾ ਲਈ ਰੱਬ ਦਾ ਰਾਜ ਮਿਲ ਗਿਆ। ਅੱਜ ਵੀ ਸਾਰੇ ਤਾਰੇ ਧਰੂ ਤਾਰੇ ਦੀ ਪਰਿਕਰਮਾ ਕਰਦੇ ਨੇ, ਪਰ ਧਰੂ ਤਾਰਾ ਆਪਣੀ ਥਾਂ ਤੇ ਅਡੋਲ ਖੜ੍ਹਿਆ, ਜੋ ਹਮੇਸ਼ਾ ਅਡੋਲ ਰਹੇਗਾ, ਉਹ ਆਪਣੀ ਥਾਂ ਤੇ ਹੀ ਰਹੇਗਾ, ਉਹ ਹਮੇਸ਼ਾ ਅਮਰ ਰਹੇਗਾ।